ਕੀਤਾ ਜਾ ਰਿਹਾ, ਕਿੰਨੇ ਕੈਸ਼ ਰਿਵਾਰਡ?
ਇਹਦੇ ਵਿੱਚ ਸੰਗਰੂਰ ਦੇ ਵਿੱਚ ਕੰਪੈਰੀਟਿਵ ਇਹਨੂੰ one of the toughest district ਗਿਣਿਆ ਜਾਂਦਾ, ਜਿਹੜਾ ਲਾਅ ਐਂਡ ਆਰਡਰ ਦੀਆਂ ਤੇ ਐਜੀਟੇਸ਼ਨ ਦੇ ਹਿਸਾਬ ਦੇ ਨਾਲ ਤੇ ਵੀਆਈਪੀ ਵਿਜ਼ਿਟ ਦੇ ਹਿਸਾਬ ਦੇ ਨਾਲ, ਤੇ ਇਸ ਕਰਕੇ ਇਹਦੇ ਵਿੱਚ ਜਿਹੜੇ ਮੁਲਾਜ਼ਮਾਂ ਨੂੰ ਕੰਪੈਰੀਟਿਵ ਜਿਹੜੇ ਆ ਬਾਕੀ ਪੰਜਾਬ ਨਾਲੋਂ ਜ਼ਿਆਦਾ ਡਿਊਟੀਆਂ ਉਹ ਪੈਂਦੀਆਂ। ਜਿਹੜੇ ਮੈਨ ਆਵਰਸ ਕੀਤਾ ਜਾਵੇ ਵੀ ਕਿੰਨੇ ਘੰਟੇ ਕੰਮ ਕੀਤਾ ਹੋਇਆ, ਜਿਹੜੇ ਬਹੁਤ ਸਾਰੇ ਡਿਸਟ੍ਰਿਕਟਸ ਨਾਲੋਂ ਜ਼ਿਆਦਾ ਇਹਨੂੰ ਡਿਊਟੀ ਦਿੰਦੇ ਆ। ਤੇ ਇਹ ਜਿਹੜੀ ਐਸਐਸਪੀ ਸਰਤਾਜ ਚਹਿਲ ਦੀ ਜਿਹੜੀ ਅਗਵਾਈ ਦੇ ਵਿੱਚ ਜਿਹੜੀ ਇਹ ਡਿਸਟ੍ਰਿਕਟ ਪੁਲਿਸ ਹੈ, ਉਹਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਅੱਛੇ ਕੰਮ, ਬਹੁਤ ਸਾਰੀਆਂ ਰਿਕਵਰੀਜ਼ ਉਹ ਹੋਈਆਂ, ਬਹੁਤ ਸਾਰੇ ਪ੍ਰੀਵੈਂਟਿਵ ਹੋਏ, ਜਿਹਦੇ ਕਾਰਨ ਕਈ ਵਾਰਦਾਤਾਂ ਹੋਣੋਂ ਟਲੀਆਂ। ਤੇ ਜਿਹੜੀ ਡਿਊਟੀ ਲਈ ਜਿਹੜਾ ਇਹਨਾਂ ਦਾ ਜਿਹੜਾ ਜਿਹੜਾ ਲੈਵਲ ਆਫ ਡਿਊਟੀ ਹੈ, ਲੈਵਲ ਆਫ ਕਮਿਟਮੈਂਟ ਹੈ, ਉਹਨੂੰ ਰੈਕੋਗਨਾਈਜ਼ ਕਰਦੇ ਹੋਇਆਂ ਡੀਜੀ ਪੰਜਾਬ ਨੇ ਇਹਨਾਂ ਨੂੰ ਲਗਭਗ ਫੋਰਸ ਦੇ ਵੱਖ-ਵੱਖ ਰੈਂਕਸ ਨੂੰ ਵੀਹ ਲੱਖ ਰੁਪਏ ਦਾ ਕੈਸ਼ ਰਿਵਾਰਡ, ਉਹਦੇ 'ਚ ਅਠਾਰਾਂ ਸੌ ਮੁਲਾਜ਼ਮਾਂ ਨੂੰ ਕਲਾਸ ਵਨ ਸਰਟੀਫਿਕੇਟ, ਜਿਹੜੇ ਕਲਾਸ ਟੂ ਆ, ਮੈਨੂੰ ਲੱਗਦਾ ਵੀ ਬਹੁਤ ਸਾਰੇ ਮੁਲਾਜ਼ਮਾਂ ਨੂੰ ਇੰਨੇ ਕੁ ਨੰਬਰ ਤੇ ਹੀ ਲਗਭਗ ਕਹਿ ਦਿਓ ਵੀ ਜਿਹੜੇ ਮੇਰੇ ਪਿਛਲੇ ਪੰਜ ਛੇ ਪੰਜ ਕੁ ਮਹੀਨਿਆਂ ਦੇ ਵਿੱਚ ਹੀ ਮੈਨੂੰ ਲੱਗਦਾ ਵੀ ਪੰਦਰਾਂ ਸੌ ਤੋਂ ਵੱਧ ਮੇਰੇ ਵੱਲੋਂ ਕਲਾਸ ਟੂ ਸਰਟੀਫਿਕੇਟ ਤੇ ਡੀਜੀਪੀ ਡਿਸਕ ਜਿਹੜੀ ਹੁੰਦੀ ਹੈ, ਜਿਹਦੇ ਵਿੱਚ ਉਹ ਅ- ਅਸੀਂ ਅੱਗੇ ਵਰਦੀ ਤੇ ਆਪਦੇ ਡਿਸਪਲੇ ਕਰਦੇ ਹਾਂ, ਉਹ ਸੱਤਰ ਤੋਂ ਵੱਧ ਮੁਲਾਜ਼ਮਾਂ ਨੂੰ ਇੱਥੇ ਦਿੱਤੀ ਜਾਂਦੀ ਹੈ। ਮਕਸਦ ਇਹਦਾ ਇਹੀ ਹੁੰਦਾ ਵੀ ਜਿਹੜੇ ਚੰਗੇ ਮੁਲਾਜ਼ਮ ਹੈ ਉਹਨਾਂ ਨੂੰ ਸਨਮਾਨਿਤ ਕਰਨਾ। ਨਾਲ ਨਾਲ ਮੈਂ ਹਮੇਸ਼ਾ ਇਹ ਕਿਹਾ ਕਰਦਾ ਵੀ ਤੇ ਜਿੰਨੇ ਅਵਾਰਡ ਤੇ ਰਿਵਾਰਡ ਹੁੰਦੇ ਆ, ਉਹਦਾ ਮਤਲਬ ਹੁੰਦਾ ਮੋਰ ਆਫ ਰਿਸਪੌਂਸਿਬਿਲਟੀ। ਇਸ ਕਰਕੇ ਤੇ ਉਹ ਜਿਹੜੇ ਸਾਰਿਆਂ ਨੂੰ ਸਨ- ਅੱਜ ਸਨਮਾਨਿਤ ਕੀਤਾ ਜਾਊਗਾ। ਨਾਲ ਨਾਲ ਇਹਦਾ ਮਕਸਦ ਇਹ ਹੁੰਦਾ ਵੀ ਦੂਜੇ ਮੁਲਾਜ਼ਮ ਇਸ ਗੱਲ ਤੋਂ ਉਤਸ਼ਾਹਤ ਹੋਣ, ਅਸੀਂ ਵੀ ਇਹਦੇ ਨਾਲ ਇਸੇ ਤਰੀਕੇ ਨਾਲ ਆਪਦੇ ਅਵਾਰਡ ਲੈਣੇ ਆ, ਰਿਵਾਰਡ ਲੈਣੇ ਆ ਤੇ ਚੰਗੇ ਕੰਮ ਕਰਨੇ ਆ, ਤਾਂ ਕਿ ਲੋਕਾਂ ਦੇ ਵਿੱਚ ਇੱਕ ਫਰੈਂਡਲੀ ਪੁਲਿਸ ਦਾ ਮੈਸੇਜ ਆਵੇ।